ਪਹਿਲਾਂ ਤਾਂ ਅੱਜ ਵੇਖਦੇ ਆਂ ਭਾਈ ਅਮਰਤਪਾਲ ਸਿੰਘ ਮਹਿਰੋ ਦੇ ਹੱਕ ਵਿੱਚ ਕੌਣ-ਕੌਣ ਖੜਦਾ ਵਾ ਤੇ ਕਿਹੜੇ-ਕਿਹੜੇ ਭਰਾ ਪੋਸਟਾਂ ਪਾਉਂਦੇ ਆ ਭਰਾ ਦੇ ਹੱਕ ਵਿੱਚ ਤੇ ਉਹ ਜਿਹੜੀ ਕਮਲ ਕੌਰ ਜਿਹੜੀ ਆਪਣੇ ਆਪ ਨੂੰ ਕਹੋਂਦੀ ਸੀਗੀ ਉਹਦੇ 4 ਲੱਖ ਫੋਲੋਅਰ ਸੀਗੇ ਤੇ ਤੁਹਾਡੇ ਵਾਸਤੇ ਲਾਂਹਤਾਲੀ ਗੱਲ ਆ ਜਿੰਨਾ ਲੋਕਾਂ ਨੇ ਉਹ ਜਨਾਨੀ ਨੂੰ ਫੋਲੋ ਕੀਤਾ ਸੀਗਾ ਜਿਹੜੀ ਗੰਦ ਬਾਹ ਰਹੀ ਸੀਗੀ ਵੀ ਉਹੋ ਜੀਆਂ ਚੀਜ਼ਾਂ ਨੂੰ ਤੁਸੀਂ ਪ੍ਰੋਮੋਟ ਕਰਦੇ ਸੀਗੇ ਪਰ ਅੱਜ ਭਰਾ ਅਮਰਤਪਾਲ ਸਿੰਘ ਮਹਿਰੋ ਖਾਲਸਾ ਉਹਦੇ ਨਾਲ ਆਪਾਂ ਨੂੰ ਖੜਨ ਦੀ ਲੋੜ ਆ ਤੇ ਪੰਜਾਬ ਦੇ ਲਈ ਹਮੇਸ਼ਾ ਭਰਾ ਖੜਦਾ ਆਇਆ ਵਾ ਤੇ ਅੱਜ ਵੀ ਭਰਾ ਦੇ ਨਾਲ ਆਪਾਂ ਵੀ ਨਾਲ ਆ ਪੜਾ ਲਈ ਆਪਾਂ ਨੂੰ ਮਰਨਾ ਪਾਵੇ ਕੋਈ ਚੱਕਰ ਨਹੀਂ ਆ ਪੰਜਾਬ ਦੀ ਖਾਤਰ ਭਰਾ ਖੜਾ ਸੀ ਤੇ ਆਪਾਂ ਵੀ ਪੰਜਾਬ ਦੀ ਖਾਤਰ ਲੜਨ ਨੂੰ ਤਿਆਰ ਆ ਤੇ ਅੱਜ ਤੁਹਾਡਾ ਵੀ ਫਰਜ਼ ਬਣਦਾ ਵਾਤ ਤੋਂ ਵਾਤ ਭਰਾ ਦੇ ਲਈ ਪੋਸਟਾਂ ਬਹੁਤ ਵੀਡੀਓ ਪਾਓ ਤੇ ਭਰਾ ਦੇ ਹੱਕ ਵਿੱਚ ਖੜੋ ਯਾਰ ਆ ਕਈ ਲਾਂਟ ਇਹੋ ਜਿਹੇ ਜਿਨ੍ਹਾਂ ਦੇ ਪੇਜ ਚੱਲਦੇ ਆ ਤੇ ਉਹ ਡਰਦੇ ਕਈ ਪੋਸਟਾਂ ਨਹੀਂ ਪਾ ਰਹੇ ਪੇਜਾਂ ਦੇ ਉੱਤੇ ਵੀ ਸਾਡਾ ਪੇਜ ਬੰਦ ਹੋ ਜਾਊਗਾ ਜਾਂ ਕੁਝ ਵੀ ਆ ਤੇ ਭਰਾ ਦੇ ਨਾਲ ਤਾਂ ਖੜੋ ਯਾਰ ਘੱਮ ਸੇ ਘੱਮ ਉਹਦੇ ਵਾਸਤੇ ਲਾਂਤ ਟਾਲੀ ਗੱਲ ਹੈ ਜੇ ਅੱਜ ਵੀ ਨਾਲ ਨਾ ਖੜੇ ਭਰਾ ਦੇ ਜੇ ਤੁਸੀਂ ਵੀ ਚਾਹੁੰਦੇ ਆ ਪੰਜਾਬ ਦੇ ਵਿੱਚ ਉਹ ਗੰਦ ਇਹੋ ਜਿਹਾ ਹਟਾਇਆ ਜਾਵੇ ਤੇ ਅਮਰਤਪਾਲ ਦੇ ਹੱਕ ਵਿੱਚ ਪੋਸਟਾਂ ਪਾ